ਸਤਨਾ ਧਨ ਵਾਹਿਗੁਰੂ ਸਾਇਬ ਜੀਓ ਰਾਗ ਸੋਰਠਿ ਬਾਣੀ ਭਗਤ ਕਵੀਰ ਜੀ ਕੀ ਕਰ ਤਹਲਾ ਇੱਕ ਗੁਣ ਪਰਸਾ ਕਿਆ ਪੜੀਐ ਕਿਆ ਗੁਨੀਐ ਕਿਆ ਵੇਦ ਪੁਰਾਨਾ ਸੁਨੀਐ ਪੜੇ ਸੁਨੇ ਕਿਆ ਹੋਈ ਜੋ ਸਹਜ ਨਾ ਮਿਲੇਉ ਸੋਈ ਕਿਆ ਪੜੀਐ ਕਿਆ ਗੁਨੀਐ ਕਿਆ ਵੇਦ ਰਹਾ ਕੋਈ ਜੋ ਸਹਜ ਨ ਮਿਲੇ ਉਸੋਈ ਹਰ ਕਾ ਨਾਮ ਨ ਜਪ ਸਕਾਰਾ ਕਿਆ ਸੋਚੈ ਬਰੰਬਾਰਾ ਰਹਾ ਅੰਧਿਆਰੇ ਦੀਪਕ ਚਹੀਏ ਇੱਕ ਵਸਤ ਅਗੋਚਰ ਲਈਏ ਵਸਤ ਅਗੋਚਰ ਪਾਈ ਕਰਤੇ ਦੀਪਕ ਰਹਾ ਸਮਾਈ ਕਹਿ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮੰਨਿਆ ਮਨ ਮੰਨੇ ਲੋਗ ਨਾ ਪਤੀਜੈ ਨਾ ਪਤੀਜੈ ਤਦ ਕਿਆ ਕੀਜੈ ਕਹਿ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮੰਨਿਆ ਨਾ ਪਤੀ ਜੈ ਤਉ ਕੀ ਜੈ ਵਾਹਿਗੁਰੂ ਜਿੱਤ ਕ ਖਲਸਾ ਵਾਹਿਗੁਰੂ ਜਿੱਤ ਕੀ ਭਤੇ